ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਉਨ੍ਹਾਂ ਦੀ ਹਦਾਇਤਾਂ ਤੇ ਸ਼੍ਰੀ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਉਸ ਵੇਲੇ ਵੱਡੀ ਕਾਮਯਾਬੀ ਪ੍ਰਾਪਤ ਹੋਈ ਜਦੋਂ ਸੀਆਈਏ 2 ਦੀ ਟੀਮ ਨੇ ਅਮਨਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਸਰਬਰਪੁਰਾ ਸੁਲਤਾਨਵਿੰਨ ਰੋਡ ਨੂੰ ਗ੍ਰਿਫਤਾਰ ਕੀਤਾ ਇਸ ਦੇ ਕੋਲੋਂ 1 ਕਿਲੋ ਫੀਮ ਇਸ ਦੇ ਪ੍ਰਦਰਸ਼ਨ ਚ ਬਰਾਮਦ ਹੋਈ ਐਸਟੀ ਉਮਰ ਕਰੀਬ 35 ਸਾਲ ਹੈ ਅਤੇ ਇਹ ਸੁਲਤਾਨਪੁਰ ਰੋਡ ਪਰ ਗੰਦੇ ਣਾੜੇ ਦੇ ਕੋਲ ਫੈਸ਼ਨ ਫੋਰਐਵਰ ਨਾਂ ਦੀ ਡੈਡੀਮੇਡ ਕਪੜੇ ਦੀ ਦੁਕਾਨ ਚਲਾਉਂਦਾ ਹੈ ਇਸ ਇਸ ਤੇ ਮੁਕਦਮਾ ਨੰਬਰ 37 ਮਿਤੀ 8 ਤੋਂ 25 ਧਾਰਾ 18 61 85 ਦਰਜ ਥਾਣਾ ਬੀ ਡਿਵੀਜ਼ਨ ਦਰਜ ਰਜਿਸਟਰ ਕੀਤਾ ਗਿਆ ਇਸ ਇਹ ਇਸ ਵੇਲੇ 10 ਡੇੜਾ ਦੇ ਪੁਲਿਸ ਰਿਮਾਂਡ ਤੇ ਹੈ ਤੇ ਇਸ ਦੇ ਕੋਲੋਂ ਇਸ ਦੇ ਬੈਕਵਰਡ ਤੇ ਫੋਰਵਰਡ ਲਿੰਕੇਜਸ ਦਾ ਪਤਾ ਕੀਤਾ ਜਾ ਰਿਹਾ ਹੈ